ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਛਪਾਈ ਸਾਹਿਬ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬੀਓ ਬਾਤ ਬੇਨਤੀ ਛੋਪਈ ਹਮਰੀ ਕਰੋ ਹੱਥ ਦੇ ਰਖਸ਼ਾ ਪੂਰਨ ਹੋਏ ਚਿਤ ਕੀ ਇੱਛਾ ਤਉ ਵਿਚਾਰਨ ਮਨ ਰਈ ਹਮਾਰਾ ਆਪਣਾ ਜਾਨ ਕਰੋ ਪਰਤੀ ਪਾਰਾ ਹਮਰੇ ਦੁਸ਼ਟ ਸਵੇ ਤੁਮ ਕਾ ਉਹੋ ਆਪ ਹਾਥ ਦੇ ਮੋਹਿ ਬਚਾਹੋ ਸੁਖੀ ਵਸੇ ਮੋਹੋ ਪਰਵਾਰਾ ਸੇਵਕੇ ਸਿੱਖ ਸਵੇ ਕਰਤਾਰਾ ਮੋ ਰਖਸ਼ਾ ਨਿਜ ਕਰ ਦੇ ਕਰੀ ਖਬ ਬੈਰਣ ਕੋ ਆਜ ਸੰਘਰੀਏ ਪੂਰਣ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸ ਤੁਮੇ ਚੜ ਕੋਈ ਅਵਰਣਾ ਧਿਆਉ ਜੋ ਬਰਚਾਏ ਸੋ ਤੁਮਤੇ ਪਾਉ ਤੁਮੇ ਚੜ ਕੋਈ ਅਵਰਣਾ ਧਿਆਉ ਜੋ ਬਰ ਚਾਹੋ ਸੋ ਤੁਮਤੇ ਭਾਓ ਸੇਵਕ ਸਿਕ ਹਮਾਰੇ ਤਾਰੀ ਹੈ ਚੁਣ ਚੁਣ ਸਤਰ ਹਮਾਰੇ ਮਾਰੀਏ ਆਪ ਹੱਥ ਦੇ ਮੁਝੇ ਉਬਰੀਏ ਮਰਨੇ ਕਾਰ ਕਾ ਤ्रासन वरीਏ ਓ ਜੋ ਸਦਾ ਹਮਾਰੇ ਪਛਾ ਤ੍ਰੀ ਅਸੀ ਦੂਜ ਜੂਜ ਕਰਿਓ ਜ ਰਕਸ਼ਾ ਰੱਖ ਲਿਓ ਮੋਇ ਰਖਣ ਹਰੇ ਸਾਇਬ ਸੰਤ ਸਾਈ ਪਿਆਰੇ ਦੀਨ ਬੰਦੂ ਦੁਸ਼ਟਨ ਕੇ ਹੰਤਾ ਤੁਮ ਹੋ ਪੁਰੀ ਚੁਤਰ ਦਸ ਕਰਤਾ ਕਾਲ ਪਾਈ ਬਰਮਾ ਬਪਥਰਾ ਕਾਲ ਪਾਈ ਸ਼ਿਵ ਜੂ ਅਵਤਾਰਾ ਕਾਲ ਪਾਈ ਕਰ ਦ੍ਰਿਸ਼ਣੇ ਪ੍ਰਕਾਸ਼ਾ ਸیکل ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋਗੀ ਸਭ ਕੀਓ ਬੇਦ ਰਾਜ ਬਰਮਾ ਜੋਤੀਓ ਜਵਨ ਕਾਲ ਸਭ ਲੋਗ ਸਵਾਰਾ ਨਮਸਕਾਰ ਹੈ ਤਾਹੀਂ ਹਮਾਰਾ ਜਵਨ ਕਾਲ ਸਭ ਜਗਤ ਬਡਾਇਓ ਦੇਵ ਦੇਤਿਆ ਜਸਨੁ ਭਜਾਇਓ ਆਦ ਅੰਤ ਇੱਕੇ ਅਵਤਾਰਾ ਸੋਈ ਗੁਰੂ ਸਭ ਜੋ ਹਮਾਰਾ ਨਮਸਕਾਰ ਅਤੀਸ ਹੀ ਹੋ ਕੋ ਹਮਾਰੀ ਸਕਲੇ ਪ੍ਰਜਾ ਜਿਨ ਆਪ ਸਵਾਰੀ ਸਿਵ ਕਨ ਕੋ ਸਿਵ ਗੁਣੇ ਠੁਕ ਦਿਓ ਸਤਰੁੜ ਕੋ ਪਲ ਮੋ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤੇ ਭਰੇ ਬੁਰੇ ਕੀ ਪੀਰ ਪਛਾਨਤੇ ਚੀਟੀ ਤੇ ਕੁੰਚਰ ਅਸਤੂਲਾ ਸਭ ਪਰ ਕਿਰਪਾ দৃষ্টি ਕਰ ਫੁਲਾ ਸੰਤ ਨੇ ਦੁੱਖ ਪਾਏ ਤੇ ਤੁਖੀ ਦੁਖੀ ਸੁਖੇ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੇ ਘਟ ਘਟ ਕੇ ਪਟ ਪਟ ਕੇ ਜਾਣੇ ਜਬ ਉਦਰਕ ਰਖ ਕਰਾ ਕਰ ਤਾਰਾ ਪਰਜਾ ਤਰ ਤਬ ਦੇ ਅਪਾਰਾ ਜਬ ਆਕਰ ਕਰਤ ਹੋ ਕਬਹੂ ਤੁਮ ਪੇ ਮਿਲਤ ਦੇ ਤਰਸਬੂ ਜੇਤੇ ਬਦਲੇ ਜੇਤੇ ਬਦਲੇ ਸ੍ਰੀ ਸਬਤਾਰੇ ਆਪ ਆਪਣੀ ਬੂਝ ਉਚਾਰੇ ਤੁਮ ਸਭ ਹੀ ਤੇ ਰਹਿਤ ਨਿਰਾਲਮ ਜਾਣਤ ਵੇਦ ਭੇਦ ਭੀਤ ਹਰ ਆਲਮ ਨਿਰੰਕਾਰ ਤ੍ਰਿਭਕਾਰ ਨਿਰਲੰਭ ਆਦ ਅਨੀਲ ਅਨਾਦ ਅasamb ਤਾ ਕਾ ਮੂਡ ਉਚਾਰਤ ਭੇਦਾ ਜਾ ਕੋ ਪੇਵਨ ਪਾਵਤ ਵੇਦਾ ਤਾ ਕੋ ਕਹ ਤਾ ਕੋ ਕਰ ਪਹਨ ਅਨੁਮਾਨਤੇ ਮਹਾ ਮੂਡ ਕੁਝ ਭੇਦ ਨ ਜਾਣਤ ਮਹਾਦੇਵ ਕੋ ਕਹਿ ਤਿਸ ਦਾਸਿ ਵੇ ਨਿਰੰਕਾਰ ਕਾ ਚਿੰਤ ਨਹਿ ਸਿ ਇਵੇ ਆਪ ਆਪਣੀ ਬੁਨਦਾ ਜੀ ਤੀ ਬਨਰਤ ਪਹਿਨ ਪੈਨ ਤੋ ਤੇ ਤੀ ਤੁਮਰਾ ਲਕ ਨਾ ਜਾਏ ਪਸਾਰਾ ਕਹਿ ਬਿਦ ਸਜਾ ਪਰਤਮ ਸੰਸਾਰਾ ਏਕੇ ਰੂਪ ਨੂਪਸ ਰੂਪਾ ਰੰਕੁ ਪਿਉਰਾ ਵਕਈ ਭੂਪਾ ਅੰਡਜ ਜੇਰਜ ਸੇਤਜ ਕੀਨੀ ਉਤਮੁਜ ਕਾਨ ਮਹ ਰਜ ਦਿਨੀ ਕਹੂੰ ਕੋਲ ਰਾਜਾ ਹੈ ਬੈਠਾ ਕਹੂੰ ਸਿਮਟੇ ਪਿਉ ਸੰਕਰ ਗੇਠਾ ਸਗਰੀ ਸ੍ਰਿਸ਼ਟੀ ਦਿਖਾਏ ਅਚੰਬੋ ਆਦ ਜੁਗਾਦ ਰੂਪ ਸੁਆਮ ਬੋ ਅਬਰਖਸ਼ਾ ਮੇਰੀ ਤੁਮ ਕਰੋ ਸਿੱਖ ਉਬਾਰੇ ਸਿੱਖ ਸੰਘਰੋ ਦੁਸ਼ਟ ਜਿਤੇ ਉਟਵਤ ਉਤਪਾਤਾ ਸਗਲ ਬਲੇਸ਼ ਕਰੋ ਰਣਗਾਤਾ ये अस तुज तव सरनी परे तिनके दुष्ट दुखत अमरे पुरख जमन पग परे अति हारे तिनके तुम शंकर सब तारे जो कल को इक बार त्याई है तेके काल निकट नहीं आई है रक्षा होए त सब कला दुष्ट रिस्ते डरेतत काला कृपा दृष्टि तल ज निह निहरियो ताके तापत न मोह रयो रिस्ते करम सब होई दुष्ट साव सवे सके न कोई एक बार जिन तुमे संभारा काल पास ते ताए उबारा जिनर जिनर नाम तहारो कहा दर्द दुष्ट दुख ते रहा ਖੜ ਗਏ ਕੀਤ ਮੈਂ ਸਰਨ ਧਿਆਰੀ ਆਪ ਹੱਥ ਦੇ ਲਿਓ ਉਭਾਰੀ ਸਰਬ ਟੋਰ ਮੋਹੂ ਸਹਾਈ ਦੁਸ਼ਟੇ ਧੋਖਤੇ ਲਿਓ ਬਚਾਈ ਖੜ ਗਏ ਕੀਤ ਮੈਂ ਸਰਨ ਧਿਆਰੀ ਆਪ ਹੱਥ ਦੇ ਲਿਓ ਉਭਾਰੀ ਸਰਬ ਟੋਰ ਮੋਹੂ ਸਹਾਈ ਦੁਸ਼ਟੇ ਧੋਖਤੇ ਲਿਓ ਬਚਾਈ ਕਿਰਪਾ ਕਰੀ ਹਮ ਪਰ ਜਗ ਮਾਤਾ ਗ੍ਰੰਥ ਕਰਾ ਪੂਰਨ ਸੁਭਰਾਤਾ ਕਿਲ ਵਿਖ ਸਕਲ ਦੇਹ ਕੋ ਹਰਤਾ ਦੁਸ਼ਟ ਦੁਖੀਨ ਕੋ ਚਈ ਕਰਤਾ ਸ੍ਰੀ ਅਤੂਜ ਭਏ ਦਿਆਲਾ ਪੂਰਨ ਕਰਾ ਗ੍ਰੰਥ ਤਤਕਾਲਾ ਮਨ ਬਾਚਤ ਪਲ ਪਾਵੇ ਸੋਈ ਦੁਖ ਨਾ ਦਿਫੇ ਵਿਆਪਤ ਕੋਈ ਅੜੇਲੇ ਸੁਨੇ ਗੁੰਗਜੋ ਯਾਹੀ ਸੂਰਤ ਨਾ ਪਾਵੇ ਹੀ ਸੁਨੇ ਮੂੜ ਚਿਤ ਲਾਈ ਚੁਤਰਤਾ ਆਵੀ ਦੁੱਖ ਦਰਦ ਬੋ ਨਿਕਟ ਨਾ ਤਿੰਨ ਨਰਕੇ ਰਹੇ ਓ ਜੋ ਯਾਕੀ ਏਕ ਬਾਰ ਚੋਪਈ ਕੋ ਕਹੇ ਚੋਪਈ ਸਵੰਤੇ ਸੰਤ੍ਰਾਂ ਸਹਿਜ ਪੜੰਜੇ ਅਰਥ ਸਹਿਜ ਪੁਨ ਤਿਨੇ ਕਹੀ ਜੀ ਭਾਦਰਉ ਤੁਦੀ ਐਸ਼ਟਮੀ ਰਵੀਵਾਰਾ ਤੀਰ ਸਤੂ ਦਰਉ ਗ੍ਰੰਥ ਸੁਧਾਰਾ ਸਵਈਆ ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਆਖ ਤਰੇ ਨਹੀਂ ਆਲਿਓ ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹਿ ਮਨ ਅਨੇਕ ਕਹਿ ਮਤ ਏਕ ਨ ਮੰਨਿਓ ਸਿਮਰਤਿ ਸਾਸਤ ਵੇਦ ਸਭੇ ਬਹੁ ਭੇਦ ਕਹਿ ਹਮ ਏਕ ਨ ਜਾਣਿਓ ਸ੍ਰੀ ਅਸਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਿਉ ਜੁ ਸਭ ਤੋਂ ਹੀ ਬਖਾਨਿਓ ਦੋਹਰਾ ਸਗਲੇ ਦਵਾਰ ਕੋ ਚਾੜ ਕੇ ਗਿਉ ਤੁਮਾਰੋ ਦਵਾਰ ਬਾਹੇ ਗਏ ਕੀ ਲਾਜ ਆਸੇ ਗੋਬਿੰਦ ਦਾਸ ਤੁਹਾਰੇ ਸਾਗਲੇ ਦਵਾਰ ਪੋਚਾੜ ਕੇ ਗਿਓ ਤੁਮਾਰੋ ਦਵਾਰੇ ਬਾਹੇ ਗਏ ਕੀ ਲਾਜ ਹੱਸੇ ਗੋਬਿੰਦ ਦਾਸ ਤੁਹਾਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਕਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋ ਪਈ ਸਾਹਿਬ ੴ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬਿਓ ਬਾਤ ਬੇਨਤੀ ਜੋ ਪਈ ਹਮਰੀ ਕਰੋ ਹੱਥ ਦੇ ਰਖਸ਼ਾ ਪੂਰਨ ਹੋਏ ਚਿਤ ਕੀ ਇੱਛਾ ਤਉ ਚਰਨਨ ਮੰਨ ਰਏ ਹਮਾਰਾ ਆਪਣਾ ਜਾਲ ਕਰੋ ਪਰਤੀ ਪਾਰ ਹਮਰੇ ਦੁਸ਼ਟ ਸਵੇ ਤੁਮ ਕਾਓ ਹੋ ਆਪ ਹਾਥ ਦੇ ਮੋਹੀ ਬਚਾਹੋ ਸੁਖੀ ਵਸੇ ਮੋਹੋ ਪਰਵਾਰਾ ਸੇਵਕੇ ਸਿੱਖ ਸਬੇ ਕਰਤਾਰਾ ਮੋ ਰਖਸ਼ਾ ਨਿਜ ਕਰਦੇ ਕਰੀਏ ਸਭ ਬੈਰਣ ਕੋ ਆਜ ਸੰਘਰੀਏ ਪੂਰਣ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸ तुम्हें चाड़ कोई अवरणा त्याओ जो बर चाहे सो तुमते पाओ तुम्हें चाड़ कोई अवरणा त्याओ जो भर चाहो सो तुमते पाओ सेवक सिख हमारे तारी है चुन चुन सतर हमारे मारी है प हथ दे मु त्रास न वरिये हुे प श्री असि जूज करूज रक्षा राख लिओ मोए राख ने साईं संत साईं प्यारे ਦੀਨ ਬੰਦੂ ਦੁਸ਼ਟਾਂ ਕੇ ਹੰਤਾ ਤੁਮ ਹੋ ਪੂਰੀ ਇੱਛੁ ਤਰਦਸ ਕਰਤਾ ਕਾਲ ਪਾਈ ਬਰਮਾ ਬਪਥਰਾ ਕਾਲ ਪਾਈ ਸ਼ਿਵ ਜੂ ਅਵਤਾਰਾ ਕਾਲ ਪਾਈ ਕਰ ਬ੍ਰਿਸਲੇ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋਗੀ ਸਭ ਕੀਓ ਵੇਦ ਰਾਜ ਬਰਮਾ ਜੋਤੀਓ ਜਵਨ ਕਾਲ ਸਭ ਲੋਗ ਸਵਾਰਾ ਨਮਸਕਾਰ ਹੈ ਤਾਹੀਂ ਹਮਾਰਾ ਜਵਨ ਕਾਲ ਸਭ ਜਗਤ ਬਡਾਇਓ ਦੇਵ ਦੇਤਿਆ ਜਿਸ ਨੂੰ ਭਜਾਇਓ ਆਦ ਅੰਤ ਇੱਕੇ ਅਵਤਾਰਾ ਸੋਈ ਗੁਰੂ ਸਭ ਜੋਖ ਹਮਾਰਾ ਨਮਸਕਾਰ ਇਸ ਹੀ ਹੁਕਮ ਹਮਾਰੀ ਸਕਲੇ ਪ੍ਰਜਾ ਜਿਨ ਆਪ ਸਵਾਰੀ ਸਿਵ ਕਨ ਕੋ ਸਿਵ ਗੁਣੇ ਸੁਖ ਦਿਓ ਸਤਰੁਣ ਕੋ ਪਲ ਮੋ ਬਦ ਕਿਓ ਘਟ ਘਟ ਕੇ ਅੰਤਰ ਕੀ ਜਾਣਤ ਭਰੇ ਬੁਰੇ ਕੀ ਪੀਰ ਪਛਾਨਤ ਚੀਂਟੀ ਤੇ ਕੁੰਚਰ ਅਸਤੂਲਾ ਸਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਸੁਖੀ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਇਕ ਇਕ ਕੀ ਪੀਰ ਪਛਾਨੇ ਘਟ ਘਟ ਕੇ ਪਟ ਪਟ ਕੇ ਜਾਣੇ ਜਬ ਉਤਰਕ ਰਕ ਕਰਾ ਕਰ ਧਾਰਾ ਪਰਜਾ ਤਰ ਤਬ ਦੇ ਅਪਾਰਾ ਜਬ ਆਕਰ ਕਰਤ ਹੋ ਕਬੂ ਤੁਮ ਪੇ ਮਿਲਤ ਦੇ ਤਰਸ ਬੂ ਜੇਤੇ ਬਦਲੇ ਜੇਤੇ ਬਦਲ ਸ੍ਰਿਸ਼ਟੀ ਸਭ ਤਾਰੇ ਆਪ ਆਪਣੀ ਬੂਝ ਉਚਾਰੇ ਤੁਮ ਸਭ ਹੀ ਤੇ ਰਹਿਤ ਨਿਰਾਲਮ ਜਾਣਤ ਭੇਦ ਭੀਤ ਹਰ ਆਲਮ ਨਿਰੰਕਾਰ ਤ੍ਰਿਭਕਾਰ ਨਿਰਲੰਭ ਆਦ ਅਨੀਲ ਅਨਾਦ ਅਸੰਭ ਤਾਂ ਕਾ ਮੂਡ ਉਚਾਰਤ ਭੇਦਾ ਜਾ ਕੋ ਪੇਵਨ ਪਾਵਤ ਵੇਦਾ ਤਾਂ ਕੋ ਕਹਿ ਤਾਂ ਕੋ ਕਰ ਪਹਨ ਅਨੁਮਾਨਤੇ ਮਹਾ ਮੂਡ ਕੁਝ ਭੇਦ ਨ ਜਾਣਤੇ महादेव को कहत सदा शिव निरंकार का चिन्ह त नहिं सिभ आप अपनी भूदा जती बनरत पहन पहन तोती तुमरा लख न जाए पसारा कह विद सजा प्रथम संसार एके रूप अनुप स्वरूप रंग को पयो राव कई भूपा ਅੰਦਾਜ਼ ਜੇ ਰਜੇ ਤੇ ਤੇ ਜਕੀਨੀ ਉਤਬੁਜ ਖਾਨ ਬਹੁ ਰਜ ਦੀਨੀ ਕਹੂੰ ਕੋਲ ਰਾਜਾ ਹੈ ਬੈਠਾ ਕਹੂੰ ਸਿਮਟੇ ਪਿਉ ਸੰਕਰ ਕੇਠਾ ਸਗਰੀ ਸ੍ਰੇਟੀ ਦਿਖਾਏ ਅਚੰਬੋ ਆਦ ਜੁਗਾਦ ਰੂਪ ਸੁਆਮ ਬੋ ਅਬਰਖਸ਼ਾ ਮੇਰੀ ਤੁਮ ਕਰੋ ਸਿੱਖ ਉਬਾਰੇ ਸਿੱਖ ਸੰਘਰੋ दुष्ट जیتے उठवत उतपाता सकल बलेश करोरण गाता जे अस्तुज तव शरणी परे तिनके दुष्ट दुखत है मरे पुरख जमन पग परे तिहारे तिनके तुम संकट सब टारे जो कल को इक बार त्याई है तेके काल निकट नहीं आई है रक्षा होई त सब कला दुष्ट रिष्ट तरेतत कला कृपा दृष्टि तल ज निह निहरयो ताके तापत न मोह रही हु रिदते करम सब होई दुष्ट सव सवे सके न कोई एक बार जिन तुमे संभारा काल पास ते ताए उबारा ਜੇਨਰ ਜੇਨਰ ਨਾਮ ਤੇ ਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਕੜਗ ਕੇਤ ਮੈਂ ਸਰਣ ਧਿਆਰੀ ਆਪ ਹੱਥ ਦੇ ਲਿਓ ਉਬਾਰੀ ਸਰਬ ਤੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਖੜ ਗੇ ਕੇਤ ਮੈਂ ਸਰਣ ਧਿਆਰੀ ਆਪ ਹੱਥ ਦੇ ਲਿਓ ਉਬਾਰੀ ਸਾਰੇ ਬੇਟੋ ਰਮੋ ਹਉ ਸਹਾਈ ਦੁਸ਼ਟੇ ਦੋਖਤੇ ਲeo ਬਚਾਈ ਕਿਰਪਾ ਕਰੀ ਹਮ ਪਰ ਜਗ ਮਾਤਾ ਗ੍ਰੰਥ ਕਰਾ ਪੂਰਨ ਸੁਭਰਾਤਾ ਕਿਲਬਿਕ ਸਕਲ ਦੇਹ ਕੋ ਹਰਤਾ ਦੁਸ਼ਟ ਦੁਖੀਨ ਕੋ ਚੈ ਕਰਤਾ ਸ੍ਰੀ ਅਤੁਜ ਭਾਏ ਦਿਆਲਾ ਪੂਰਨ ਕਰਾ ਗ੍ਰੰਥ ਤਤਕਾਲਾ मन बाचत पल पावे सोई दुख न दिसे व्यापत कोई अड़ेले सुने गुंग जो याही सूरत ना पावे ही सुने मूर चित लाई चुतरता आवे दुख दर्द बो निकट न तिन नर के रहे हो जो या की एक बार चौपाई को कहे ਸੋ ਪਈ ਸਬੰਤੇ ਸੰਤ੍ਰਾਂ ਸਹਿਜ ਭਨਜੇ ਅਰਤੇ ਸਹਿਜ ਪੁਨਤੀਨੇ ਕਹੀ ਜੀ ਭਾਦਰਉ ਦੁਦੀ ਐਸ਼ਟਮੀ ਰਵੀਵਾਰਾ ਤੀਰਸ ਤੂ ਦਰਉ ਗ੍ਰੰਥ ਸੁਧਾਰਾ ਕਵਈਆ ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਆਖ ਤਰੇ ਨਹੀਂ ਆਲਿਓ राम रहीम पुराण कुरान अनेक कै मन अनेक कै मत एक न मानियो सिमरते शास्त्र वेद सबे बहु भेद कै हम एक न जानियो सिरस पान कृपा तुमरी कर मैं न कह्यो सब तोही बखानियो हम दोहरा ਸਗਲੇ ਦਵਾਰ ਕੋ ਛਾੜ ਕੇ ਗਿਓ ਤੁਮਾਰੋ ਦਵਾਰੇ ਬਾਹੇ ਗਏ ਕੀ ਰਾਜ ਹੱਥ ਗੋਬਿੰਦ ਦਾਸ ਤੁਹਾਰੇ ਸਗਲੇ ਦਵਾਰ ਕੋ ਛਾੜ ਕੇ ਗਿਓ ਤੁਮਾਰੋ ਦਵਾਰੇ ਬਾਹੇ ਗਏ ਕੀ ਇਲਾਜ ਹੱਥੇ ਗੋਬਿੰਦ ਦਾਸ ਤੁਆਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਛਪਾਈ ਸਾਹਿਬ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬਿਓ ਬਾਤ ਬੇਨਤੀ ਜੋ ਪਈ ਹਮਰੀ ਕਰੋ ਹਾਥ ਦੇ ਰਖਸ਼ਾ ਪੂਰਨ ਹੋਏ ਚਿਤ ਕੀ ਇਚਾ ਤਵ ਚਰਨਨ ਮੰਨ ਰਏ ਹਮਾਰਾ ਆਪਣਾ ਜਾਣ ਕਰੋ ਪਰਤੀ ਪਾਰਾ ਹਮਰੇ ਦੁਸ਼ਟ ਸਵੇ ਤੁਮ ਕਾਓ ਹੋ ਆਪ ਹਾਥ ਦੇ ਮੋਹਿ ਬਚਾਓ ਸੁਖੀ ਵਸੇ ਮੋਰੋ ਪਰਵਾਰਾ ਸੇਵਕ ਸਿੱਖ ਸਵੇ ਕਰਤਾਰਾ ਮੋ ਰਖਸ਼ਾ ਨਿਜ ਕਰ ਦੇ ਘਰੀ ਸਭ ਬੈਰਣ ਕੋ ਆਜ ਸੰਘਰੀਏ ਪੂਰਣ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸ ਤੁਮੇ ਚਾੜ ਕੋਈ ਵਰਣਾ ਧਿਆਉ ਜੋ ਬਰਚਾਏ ਸੋ ਤੁਮਤੇ ਪਾਉ ਤੋ ਮੇ ਚੜ ਕੋਈ ਅਵਰ ਨਾ ਧਿਆਉ ਜੋ ਪਰ ਚਾਹੋ ਸੋ ਤੁਮ ਤੇ ਭਾਉ ਸੇਵਕ ਸਿੱਖ ਹਮਾਰੇ ਤਾਰੀ ਹੈ ਚੁਣ ਚੁਣ ਸਤਰ ਹਮਾਰੇ ਮਾਰੀਐ ਆਪ ਹਾਥ ਦੇ ਮੁਝੇ ਉਮਰੀਐ ਮਰਨੇ ਕਾਰ ਕਾ ਤਰਾਸ ਨਵਰੀਐ ਉਹ ਜੋ ਸਦਾ ਹਮਾਰੇ ਪਚਾ ਸ੍ਰੀ ਅਸੀ ਦੂਜ ਕਰਿਉਜ ਰਕਸ਼ਾ ਰੱਖ ਲਿਓ ਮੋਇ ਰਖਣ ਹਾਰੇ ਸਾਇਬ ਸੰਤ ਸਾਈ ਪਿਆਰੇ ਦੀਨ ਬੰਦੂ ਦੁਸ਼ਟਨ ਕੇ ਹੰਤਾ ਤੁਮ ਹੋ ਪੂਰੀ ਚੁਤਰ ਦਸ ਕੰਤਾ काल पाई बर्मा बपतरा काल पाई शिवजू अवतरा काल पाई कर बिरसन प्रकाशा सकल काल का किया तमाशा तो जवन काल जोगी सबकीो वेदराज बर्मा ज्योति जवन काल सब लोग सवारा नमस्कार है ताहे हमारा ਜਵਨੇ ਕਾਲ ਸਭ ਜਗਤ ਬਡਾਇਓ ਦੇਵ ਦੇਤਿਆ ਜਿਸ ਨੂੰ ਭਜਾਇਓ ਆਦ ਅੰਤ ਇੱਕੇ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਅਤੀਸ ਹੀ ਹੁਕਮੁ ਹਮਾਰੀ ਸਕਲੇ ਪ੍ਰਜਾ ਜਿਨ ਆਪ ਸਵਾਰੀ ਸਿਵ ਕਨ ਕੋ ਸਿਵ ਗੁੜੇ ਸੁਖ ਦਿਓ ਸਤਰੁੜ ਕੋਪਲ ਮੋ ਬਦ ਕਿਓ घट काट घट के अंतर की जानत पड़े बुरे की पीर कुंजर अस्तूला सब पर कृपा कर फूला संतन दुख पाए थे सुखी दुखी सुख पाए साधन के सुखी एक एक की पीर पहचाने घट घट के पट पट की जाने ਜਬ ਉਦ੍ਰਕ ਰਖ ਕਰਾ ਕਰ ਤਾਰਾ ਪਰ ਜਾ ਤਰ ਤਬ ਦੇ ਅਪਾਰਾ ਜਬ ਆਕਰ ਕਰਤ ਹੋ ਕਬੂ ਤੁਮ ਪੇ ਮਿਲਤ ਦੇ ਤਰਸ ਬੂ ਜੇਤੇ ਬਦਲੇ ਜੇਤੇ ਬਦਲੇ ਸ੍ਰਿਸ਼ਟੀ ਸਭ ਤਾਰੇ ਆਪ ਆਪਣੀ ਬੂਝ ਉਚਾਰੇ ਤੁਮ ਸਭ ਹੀ ਤੇ ਰਹਿਤ ਨਿਰਾਲਮ ਜਾਣਤ ਭੇਦ ਭੇਦ ਹਰ ਆਲਮ ਨਿਰੰਕਾਰ ਤ੍ਰਿਭਕਾਰ ਨਿਰਲੰਭ ਆਦ ਅਨੀਲ ਅਨਾਦ ਅਸੰਭ ਤਾ ਕਾ ਮੂਡ ਉਚਾਰਤ ਭੇਦਾ ਜਾ ਕੋ ਪੇਵਨ ਪਾਵਤ ਵੇਦਾ ਤਾ ਕੋ ਕਹਿ ਤਾ ਕੋ ਕਰ ਪਹਨ ਅਨੁਮਾਨਤੇ ਮਹਾ ਮੂਡ ਕੁਝ ਭੇਦ ਨ ਜਾਣਤ महादेव को कहत सदा शिव निरंकार का चिन्ह त नहिं सिभ पिव, पिव आप अपनी बूंह दहिती बनरत पहन पेन तोते तो ती तुम्हारा लख न जाए पसारा कह विद सजा प्रथम संसार एक रूप अनूप सुरूप रंग पियो राव कई भूपा ਅੰਡਾ ਜੇ ਰਜੇ ਤੇ ਤੇਜ ਕੀਨੀ ਉਤਬੁਜ ਕਾਨ ਬਹੁ ਰਜ ਦੀਨੀ ਕਹੂੰ ਭੂਲ ਰਾਜਾ ਹੈ ਬੈਠਾ ਕਹੂੰ ਸਿਮਟੇ ਪਿਉ ਸੰਕਰ ਕੇਠਾ ਸਗਰੀ ਸ੍ਰਿਸ਼ਟੀ ਦਿਖਾਏ ਅਚੰਬੋ ਆਦ ਜੁਗਾਦ ਸ੍ਰੂਪ ਸੁਆਮ ਬੋ ਅਬਰਖਸ਼ਾ ਮੇਰੀ ਤੁਮ ਕਰੋ ਸਿੱਖ ਉਬਾਰੇ ਸਿੱਖ ਸੰਘਰੋ दुष्ट जिते उठवत उत्पाता सकल बलेस करोरण गाता जे अस्तुज तव सरणी परे तिनके दुष्ट दुखत मरे पुरख जमन पग परेति हारे तिनके तुम संकट सब तारे जो कल को इक बार त्याई है तेके काल निकट नहीं आई है रक्षा होई त सब कला दुष्ट रिष्ट तरेतत कला कृपा दृष्टि तन जहि निह हरिओ ताके ताप तन मोह रही हो रिदसे ते कर्म सब होई दुष्ट सा होय सवे सके न कोई एक बार जिन तुमे संभारा काल पार ते ताए उबारा ਜਿੰਨਰ ਜਿੰਨਰ ਨਾਮ ਤਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜਗ ਕੇਤ ਮੈਂ ਸਰਣ ਧਿਆਰੀ ਆਪ ਹੱਥ ਦੇ ਲਿਓ ਉਬਾਰੀ ਸਰਬ ਤੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਹੂ ਬਚਾਈ ਖੜਗ ਕੇਤ ਮੈਂ ਸਰਣ ਧਿਆਰੀ ਆਪ ਹੱਥ ਦੇ ਲਿਓ ਉਬਾਰੀ ਸਰ ਬੇਠੋਰ ਮੋ ਹੂ ਸਹਾਈ ਦੁਸ਼ਟੇ ਦੋਖਤੇ ਲeo ਬਚਾਈ ਕਿਰਪਾ ਕਰੀ ਹਮ ਪਰ ਜਗ ਮਾਤਾ ਗ੍ਰੰਥ ਕਰਾ ਪੂਰਨ ਸੁਭਰਾਤਾ ਕਿਲ ਬਿਕ ਸਕਲ ਦੇਹ ਕੋ ਹਰਤਾ ਦੁਸ਼ਟ ਦੁਖੀਨ ਕੋ ਚਈ ਕਰਤਾ ਸਿਰੀ ਅਸੂਜ ਪਾਏ ਦਿਆਲਾ ਪੂਰਨ ਕਰਾ ਗ੍ਰੰਥ ਤਤਕਾਲਾ ਮਨ ਨੇ ਬਾਚਤ ਪਲ ਪਾਵੇ ਸੋਈ ਦੁੱਖ ਨਾ ਦਿਥੇ ਵਿਆਪਤ ਕੋਈ ਅੜੇਲੇ ਸੁਨੇ ਗੁੰਗਜੋ ਯਾਹੀ ਸੂਰਤ ਨਾ ਪਾਵੇ ਸੁਨੇ ਮੂੜ ਚਿਤ ਲਾਈ ਚੁਤਰਤਾ ਆਵੀ ਦੁੱਖ ਦਰਦ ਬੋ ਨਿਕਟ ਨਾ ਤਿੰਨ ਨਰਕੇ ਰਹੇ ਉਹ ਜੋ ਯਾਕੀ ਏਕ ਬਾਰ ਚੋਪਈ ਕੋ ਕਹੇ ਜੋ ਪਈ ਸਵੰਤੇ ਸੰਤ੍ਰਾਂ ਸਹਿਜ ਭਨੰਜੇ ਅਰਥ ਸਹਿਜ ਕੁੰਤੀ ਨੇ ਕਹੀ ਜੀ ਭਾਦਰਉ ਤੁਦੀ ਐਸਟਮੀ ਰਵੀਵਾਰਾ ਤੀਰਸ ਤੁਧਰਾ ਗ੍ਰੰਥ ਸੁਧਾਰਾ ਕਵਈਆ ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਆਖ ਤਰੇ ਨਹੀਂ ਆਲਿਓ RAM ਰਹੀਮ ਪੁਰਾਨ ਕੁਰਾਨ ਅਨੇਕ ਕਈ ਮਨ ਅਨੇਕ ਕਾਏ ਮਤ ਏਕ ਨਾ ਮਾਨਿਓ ਸਿਮਰਤਿ ਸਾਸਤਿ ਵੇਦ ਸਭੇ ਬਹੁ ਭੇਦ ਕੈ ਹਮ ਏਕ ਨ ਜਾਣਿਓ ਸੇਰਿ ਅਸਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਯੁ ਤਬ ਤੋਈ ਬਖਾਨਿਓ ਦੁਹਰਾ सगले द्वार को चाडके गयो तुम्हारो द्वारे बाहे गए की लाज हसे गोविंद दास तुवारे सगले द्वार को चाडके गयो तुम्हारो द्वारे बा गए की लाज आसे गोविंद दास तुआरे वाहू जी का खालसा वाहगुरु जी की फतेह